ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰਾਂ ਸਾਡੇ ਨਾਲ ਤੀਰਤ ਸਿੰਘ ਜੀ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਰਿਫਿਊਜ਼ਡ ਕੇਸਸ ਨੂੰ ਵੀਜ਼ੇ ਦਵਾਉਣ ਦੇ ਬਾਦਸ਼ਾ ਇਹਨਾਂ ਨੂੰ ਮੈਂ ਕਹਿੰਦਾ ਹੁੰਦਾ ਸੀ ਇਹ ਮੰਨੇ ਜਾਂਦੇ ਸੀ ਵਿੱਚ ਇੱਕ ਅਹਜਾ ਦੌਰ ਆਇਆ ਕਿ ਰਿਫਿਊਜ਼ਲਾਂ ਦੇ ਵੀਜ਼ੇ ਵੀ ਦੇਣੇ ਬੰਦ ਕਰਤੇ ਸੀ ਕੈਨੇਡਾ ਨੇ ਪਰ ਹੁਣ ਗੱਲ ਫੇਰ ਤੁਰੀ ਹੈ ਹੁਣ ਟਾਵੇਂ ਟਾਵੇਂ ਰਿਫਿਊਜ਼ਲਾਂ ਤੋਂ ਬਾਅਦ ਵੀਜ਼ੇ ਤੀਰਤ ਜੀ ਦੂਤਾਂ ਮਿਲਣ ਲੱਗੇ ਹੁਣ ਕੀ ਦੁਬਾਰਾ ਇਹ ਬਾਦਸ਼ਾਤ ਵੱਲ ਵਧਣਗੇ ਇਹਦੇ ਪਿੱਛੇ ਕਾਰਨ ਕੀ ਹੈ ਕੀ ਸੱਚਮੁੱਚ ਹੁਣ ਰਿਫਿਊਜ਼ਡ ਕੇਸਸ ਨੂੰ ਭਵਿੱਖ ਵਿੱਚ ਵੀ ਵੀਜ਼ੇ ਮਿਲਣ ਦੀ ਉਮੀਦ ਬਣੀ ਹੈ ਇਹ ਬਹੁਤ ਸਾਰੇ ਸਵਾਲ ਨੇ ਜ਼ਿਹਨ 'ਚ ਜਿਨ੍ਹਾਂ ਦੇ ਉੱਤਰ ਤੀਰਤ ਜੀ ਤੋਂ ਲੈਣੇ ਆ ਤੀਰਤ ਜੀ ਸਵਾਗਤ ਹੈ ਸਸਟੀਗਾਲ ਥੈਂਕ ਯੂ ਸਰ ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਸਟੀਗਾਲ ਜੀ ਤੀਰਤ ਜੀ ਪਹਿਲਾਂ ਤਾਂ ਇਹ ਦੱਸੋ ਕਿੰਦੇ ਟਾਵੇਂ-ਟਾਵੇਂ ਵੀਜ਼ੇ ਆਉਣ ਲੱਗੇ ਰਿਫਿਊਜ਼ਲ ਤੋਂ ਬਾਅਦ ਤੁਹਾਡੇ ਆਏ ਨੇ ਕਿੰਨੇ ਕਾਏ ਨੇ ਔਰ ਕਿਸ ਤਰ੍ਹਾਂ ਦੇ ਪ੍ਰੋਫਾਈਲ ਦੇ ਆਏ ਤੇ ਬਿਲਕੁਲ ਸਰ ਮੈਂ ਇੱਕ ਤੁਹਾਡੇ ਸਵਾਲ ਦਾ ਜਵਾਬ ਦਿਆਂ ਜਿਹੜੇ ਤੁਸੀਂ ਇੱਕ ਉਮੀਦ ਵਰਡ ਯੂਜ਼ ਕੀਤਾ ਨਾ ਮੈਂ ਤਾਂ ਕਹਿੰਦਾ ਜ਼ਿੰਦਗੀ 'ਚ ਜੇ ਆਪ ਉਮੀਦ ਹੀ ਛੱਡ ਦਿੱਤੀ ਫਿਰ ਤਾਂ ਸਾਰਾ ਕੁਝ ਮੈਂ ਕਹਿੰਦਾ ਜ਼ਿੰਦਗੀ ਖਤਮ ਹੈਗੀ ਤੇ ਜ਼ਿੰਦਗੀ ਦੇ ਵਿੱਚ ਤਾਂ ਸਿਰਫ ਇਹੀ ਕੰਮ ਆ ਕਿ ਆਪਣਾ ਕਰਮ ਕਰਦੇ ਚੱਲੋ ਬਾਕੀ ਉਹ ਸਵਾਈਗੁਰ ਦੇ ਛੱਡ ਦਿਓ ਤੇ ਬਾਕੀ ਜਿਹੜੀ ਸਰ ਟੈਗ ਲਾਈਨ ਮੈਨੂੰ ਯਾਦ ਆ ਅੱਜ ਵੀ ਜਦੋਂ ਤੁਸੀਂ ਜਦੋਂ ਕੈਨੇਡਾ ਚ ਦੌਰਣਾ ਕਦੀ ਪਹਿਲੀ ਵਾਰ ਹੀ ਨਹੀਂ ਆਇਆ ਕੈਨੇਡਾ ਚ ਦੌਰ ਬਹੁਤ ਵਾਰੀ ਆਇਆ ਤੇ ਉਸ ਅੱਜ ਮੈਂ ਤਾਂ ਉਹ ਜੀ ਕਹਿਣਾ ਵੀ ਚਾਹੂੰਗਾ ਅ ਤੁਸੀਂ 4 ਕਿ ਸਾਲ ਪਹਿਲਾਂ ਜਾ ਕੇ ਵੀਡੀਓ ਦੇਖੋ ਨਾ ਸੋ ਵੀਡੀਓ ਇਦਾਂ ਦੀਆਂ ਹੁੰਦੀਆਂ ਨੇ ਅਸੀਂ ਕੈਨੇਡਾ ਹੁਣ ਬੰਦ ਕੈਨੇਡਾ ਹੁਣ ਬੰਦ ਕੈਨੇਡਾ ਹੁਣ ਬੰਦ ਤੇ ਉਸ ਵੇਲੇ ਵੀ ਬੱਚਿਆਂ ਨੂੰ ਜਿਹੜੀਆਂ ਹਿੰਮਤ ਛੱਡੀਆਂ ਹੋਈਆਂ ਸੀ ਇਹਦੇ ਬਿਲਕੁਲ ਮੈਂ ਤਾਂ ਕਹੂੰਗਾ ਉਸ ਵਾਈ ਗੁਰੂ ਦਾ ਕੋਈ ਕੋਈ ਚੰਗੇ ਕਰਮ ਲਾ ਲੋ ਕਿ ਹਜ਼ਾਰਾਂ ਕਈ ਹਜ਼ਾਰਾਂ ਮੈਂ ਕੋਈ ਹਜ਼ਾਰਾਂ ਨੇ ਕਈ ਹਜ਼ਾਰਾਂ ਬੱਚੇ ਆ ਜਿਹੜਾ ਨੇ ਹਿੰਮਤ ਛੱਡੀ ਸੀ ਰਿਫਿਊਜ਼ਲ ਤੋਂ ਬਾਅਦ ਪੈਨਖਲ ਤੋਂ ਵੀਜ਼ਾ ਲੈ ਕੇ ਜਾ ਚੁੱਕੇ ਆ ਤੇ ਆ 10ਵਾਂ ਸਰ ਨਵੰਬਰ ਮੰਥ ਮੈਂ ਕਹੂੰਗਾ ਪਿਛਲੇ ਸਰ ਜਿੱਦਾਂ ਆਪਾਂ ਹਰ ਵੀਡੀਓ 'ਚ ਇੱਥੇ ਕਹਿ ਵੀ ਰਹੇ ਸੀਗੇ ਕਿ ਅਕਤੂਬਰ ਤੱਕ ਤੇ ਮੈਨੂੰ ਵੀ ਇਹਦਾ ਲੱਗਦਾ ਸੀਗਾ ਕਿ ਸਹੀ ਟਾਈਮ ਨਹੀਂ ਹੈਗਾ ਫਾਈਲ ਲਾਉਂਦਾ ਰੁਕਜੋ ਆਪਣੀਆਂ ਫਾਈਲਾਂ ਤੇ ਵੇਟ ਕਰ ਲਓ ਮੈਂ ਬਹੁਤ ਬਹੁਤ ਮੇਰੇ ਕੋਲ ਜੇ ਬੱਚੇ ਆਉਂਦਾ ਸੀ ਮੈਂ ਦੋ ਦੋ ਮਹੀਨੇ ਵੇਟ ਕਰਾਈ ਬੱਚੇ ਨਹੀਂ ਨਹੀਂ ਬੜਾ ਲਾਸਟ ਉਮਰ ਦੇ ਫਾਈਲ ਲਾਵਾਂਗੇ ਬੜੇ ਮੈਂ ਦੱਸ ਦਵਾਂ ਨਵੰਬਰ ਮੰਥ ਜਨਵਰੀ ਟੇਕ ਲਈ ਲੱਗੀਆਂ ਫਾਈਲਾਂ ਦਾ ਬਹੁਤ ਜ਼ਿਆਦਾ ਸੈਟੀਸਫੈਕਟਰੀ ਰਿਜ਼ਲਟ ਆਇਆ ਤੇ ਅੱਜ ਮੈਂ ਇਹ ਪਰਸੈਂਟੇਜ ਵੀ ਉੱਥੇ ਗੱਲ ਜੀ ਮੈਂ ਕਰਨੀ ਚਾਹਾਂ ਤੁਹਾਡੇ ਨਾਲ ਤੇ ਸਰ ਮੈਂ ਇਹ ਕਹ ਇਹ ਚੀਜ਼ ਤੇ ਮੈਂ ਅੱਜ ਕਹੂੰਗਾ ਕਿ ਅ ਕਈਦਾ ਹੁੰਦਾ ਨਾ ਕਿ ਤੁਸੀਂ ਵਧਾ ਚੜਾ ਕੇ ਗੱਲਾਂ ਕਰਦੇ ਆ ਤੁਸੀਂ ਇੰਸਟਾਗ੍ਰam ਤੇ ਤੁਸੀਂ ਦੇਖ ਹੀ ਸਕਦੇ ਹੋਵੋਗੇ ਸਰ ਪੰਜਾਬ ਦੇ ਵਿੱਚ ਮੈਂ ਮੰਨਦਾ ਅੱਜ ਵੀ ਲੋਕ ਨਾ ਕਈ ਤਾਂ ਦਫਤਰ ਛੱਡ ਗਏ ਆ ਸਾਡੀ ਇੰਡਸਟਰੀ ਦੇ ਵਿੱਚ ਆ ਸੋ ਬਟ ਤੁਸੀਂ ਵੀ ਦੇਖਦੇ ਹੋ ਨਾ ਕੈਨੇਡਾ ਦੀ ਕੋਈ ਐਡ ਵੀ ਸਭ ਬੰਦ ਹੋ ਚੁੱਕੀਆਂ ਆ ਉਹੀਆਂ ਕੋਈ ਨਹੀਂ ਕੁਝ ਕਰ ਰਿਹਾ ਜਾਂ ਯੂਕੇ ਜਾਂ ਆਸਟ੍ਰੇਲੀਆ ਮਗਰ ਸਾਰੇ ਦੂਰੇ ਵੀ ਸਾਈਪਰ ਜਾਂ ਛੋਟੇ ਜੋ-ਜੋ ਵੀ ਕਰ ਰਿਹਾ ਕੈਨੇਡਾ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ ਪਰ ਅੱਜ ਮੈਂ ਦੱਸਣਾ ਚਾਹੁੰਗਾ ਜੇ ਐਸ ਵੇਲੇ ਵੀਜ਼ਾ ਸਕਸੈਸਡ ਦੀ ਗੱਲ ਕਰਾਂ ਸਿਰ ਆਪਾਂ ਐਸ ਵੇਲੇ ਨੰਬਰ 1 ਵਾਈਗੋ ਦੀ ਕਿਰਪਾ ਨਾਲ ਬੱਚਿਆਂ ਦੀ ਸਪੋਰਟ ਨਾਲ ਜਿਹੜਾ ਕਿ ਐਸ ਵੇਲੇ ਜਿਹੜਾ ਕਿ ਇਹ ਰੀਟੇਨ ਕਰਨ ਦੇ ਵਿੱਚ ਜਿਹੜਾ ਕਿ ਇਹ ਕਾਮਯਾਬ ਹੋ ਰਹੇ ਉਹਦੇ ਵਿੱਚ ਸਿਰਫ ਇੱਕੋ ਹੀ ਰੀਜ਼ਨ ਜਿਹੜਾ ਹੈਗਾ कि दोबारा ਤੋਂ बैक ऑन ਮਲੇ ਕੀ ਕੱਲੇ ਕੱਲੇ ਬੱਚੇ ਦੀ ਫਾਈਲਸ ਤੇ ਆਪ ਐਫਰਟ ਲਾ ਰਹੇ ਆ ਪ੍ਰੋਪਰ ਚਾਹੀ ਉਹਨਾਂ ਦੀ ਐਸਓਪੀ ਹੋਵੇ ਚਾਹੀ ਉਹਨਾਂ ਦੀ ਪ੍ਰੈਜੈਂਟੇਸ਼ਨ ਦੀ ਗੱਲ ਹੋਵੇ ਸੋ ਬੱਚੇ ਵੀ ਸਾਡੇ ਨਾਲ ਪੂਰੀ ਸਪੋਰਟ ਕਰ ਰਹੇ ਆ ਤੇ ਬੱਚੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ ਚਾਹੀ ਉਹਨਾਂ ਦੀ ਫਾਈਲ ਚ ਗੈਪ ਆ ਚਾਹੀ ਫਾਈਨੈਂਸ਼ੀਅਲ ਚਾਹੀ ਤਾਜੇ ਜਾਂ ਸਭ ਕੁਝ ਅਮਲੀ ਬਖਰੇ ਦੇ ਪ੍ਰੋਫਾਈਲ ਜਿਹੜੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਜਿਹੜੇ ਹੁਣ ਅੱਜ ਦੀ ਡੇਟ ਦੇ ਵਿੱਚ ਹੋ ਰਹੇ ਆ ਸੋ ਆਈ ਫੀਲ ਰੀਲੀ ਬlesed ਇਹ ਚੀਜ਼ਾਂ ਦਾ ਇੱਕ ਵਾਰੀ ਦੁਬਾਰਾ ਮੌਕਾ ਮਿਲਿਆ ਤੇ ਮੈਂ ਹਮੇਸ਼ਾ ਕਈ ਵਾਰੀ ਕਹਿੰਦਾ ਵੀ ਉਹਨਾਂ ਕਿ ਸੌਖੇ ਕੰਮ ਤਾਂ ਸਾਰੇ ਕਰ ਲੈਂਦੇ ਕੰਮ ਤਾਂ ਮਜ਼ਾ ਆਉਂਦਾ ਕਿ ਜਦੋਂ ਔਖਾ ਕੰਮ ਹੋਵੇ ਤੇ ਇੱਕ ਮੈਂ ਸਾਰਾ ਇੱਥੇ ਅਨਾਊਂਸਮੈਂਟ ਆਪ ਹੀ ਕਰ ਦਵਾਂ ਕਿਉਂਕਿ ਨਾ ਕਈ ਵਾਰੀ ਤਾਂ ਲੱਗਦਾ ਹੁਣਾ ਬੰਦੇ ਨਾ ਕਹਿ ਦਿੰਦੇ ਆ ਕਿ ਜੋ ਸਾਡੀ ਮਾਰਕੀਟ ਚ ਚੱਲਦਾ ਵੀ ਆ ਇਸ ਵੇਲੇ ਕਿ ਯਾਰ ਪੈਸੇ ਇਕੱਠੇ ਕਰੋ ਪਾਵਾ ਅਗਲੇ ਦੇ ਵੀਜ਼ਾ ਆਵੇ ਜਾਂ ਨਾ ਆਵੇ ਸੋ ਅਸੀਂ ਜਿਹੜਾ ਹੁਣ ਰੀਸੈਂਟ ਮੈਨ ਲੇ ਕਿ ਆ ਪਿਛਲੇ 10 ਦਿਨਾਂ ਤੋਂ ਵਗੇਰਾ ਸੀ ਵੀ ਬੱਚਿਆਂ ਤੋਂ ਡੈਫੀਨੇਟਲੀ ਜਿਹੜਾ ਵੀ ਕੀ ਜੋ ਸਾਡੇ ਪ੍ਰੋਸੈਸਿੰਗ ਚਾਰजेस ਹੁੰਦੇ ਤੇ ਅਸੀਂ ਹੁਣ ਇੱਕ ਕਮਿਟਮੈਂਟ ਅੱਗੇ ਵੈਸਟਰ ਵੀਜ਼ਾ ਨਾਲ ਕਰਦੇ ਸੀ ਸ਼ੁਰੂ ਤੋਂ ਕਾਫੀ ਕਾਫੀ ਪਿਛਲੇ ਲੰਬੇ ਸਮੇਂ ਤੋਂ ਪਰ ਅਸੀਂ ਹੁਣ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਕਰਦੇ ਆ ਨੋਡ ਅਡਵਾਂਸ ਪੇਮੈਂਟ ਐਟ ਆਲ ਮਤਲਬ ਕਿ ਅਸੀਂ ਜਿਹੜੀ ਆਪਣੀ ਫੀਸ ਆ ਉਹ ਨਹੀਂ ਲੈਂਦੇ ਅਸੀਂ ਕਹਿੰਦੇ ਭਰਾ ਵੀਜ਼ਾ ਲੱਗੂਗਾ ਤਾਂ ਬਿਲਕੁਲ ਤੇਰੇ ਕੋਲ ਕਹਿ ਕੇ ਰੀਜ਼ਨੇਬਲ ਫੇਰ ਵੀ ਕਮਾਈ ਕਰਾਂਗੇ ਯਾਨੀ ਕਿ ਇਦਾਂ ਦੀ ਹੋਵੇ ਤੂੰ ਕਮਾਈ ਪਤਾ ਨਹੀਂ ਕੀ ਹੋ ਗਿਆ ਜਾਂ ਕਿਦਾਂ ਸੋ ਇਸੇ ਲਈ ਮੈਂ ਕਹਿੰਦਾ ਕਿ ਬੱਚਿਆਂ ਦੀ ਜਿਨ੍ਹਾਂ ਦੀ 12ਵੀਂ ਰਿਫਿਊਜ਼ਾਂ ਆਈਆਂ ਉਨਾਂ ਨੇ ਵੀ ਇਹੀ ਆ ਆਪਣਾ ਕਾਲਜ ਕੋਰਸ ਚੇਂਜ ਨਾ ਕਰੋ ਸਰ ਇਹਦੇ ਤੇ ਵੀ ਮੈਂ ਇੱਕ ਅਨਾਉਂਸਮੈਂਟ ਕਰਨੀ ਚਾਹੂੰਗਾ ਕਿਉਂਕਿ ਇਸ ਵੇਲੇ ਜਿਹੜੇ ਫੰਡ ਪੈ ਰਹੇ ਆ ਚਾਹੇ ਜੀਆਈਸੀ ਦਾ ਚਾਹੇ ਕਾਲਜ ਦਾ ਸਰ ਲੱਖਾਂ ਜਿਹੇ ਪੈਸੇ ਕੱਟ ਹੋ ਰਹੇ ਆ ਫਿਰ ਉਹਦੇ ਪਿੱਛੇ ਵੀ ਦੱਸ ਦਵਾਂ ਅੱਗੇ ਤਾਂ ਫੀਸ ਹੈਗੀ 10000 ਜੀਆਈਸੀ ਠੀਕ ਆ ਹੁਣ ਜਿਹੜੀ ਫੀ ਜੀਆਈਸੀ ਜਾਂਦੀ 20000 ਪਲੱਸ ਜਾਂਦੀ ਹੈ ਤਾਂ ਤੁਸੀਂ ਆਪ ਸੋਚੋ ਜਿਹੜਾ ਕਟਿੰਗ ਦਾ ਜਿਹੜਾ ਹਰਜਾਨਾ ਉਹ ਡਬਲ ਹੋ ਚੁੱਕਾ ਜਿਹਦੇ 'ਚ ਨਾ ਇਸ ਵੇਲੇ ਬੱਚਾ ਕਸੂਰਵਾਰਾ ਨਾ ਸਾਹਮਣੇ ਵਾਲਾ ਕਸੂਰਵਾਰਾ ਸੋ ਇਸ ਲਈ ਮੈਂ ਬੱਚਿਆਂ ਨੂੰ ਕਹਿ ਰਿ ਹਰ ਬੰਦਾ ਨੇ ਤੇ ਕਮਿਸ਼ਨ ਨੂੰ ਗੇਮ ਖੇਡਦਾ ਜਿੱਦਾਂ ਸਾਡਾ ਇੰਡਸਟਰੀ ਓਪਨ ਜਿਹੜੀ ਹੈਗੀ ਆ ਤੇ ਜਦੋਂ ਵੀ ਕਿਸੇ ਬੰਦੇ ਕੋਲ ਦੂਸਰੇ ਬੰਦੇ ਕੋਲ ਜਾਂਦੇ ਆ ਸਭ ਤੋਂ ਪਹਿਲੀ ਗੱਲ ਦਾ ਜੇ ਸਾਡੇ ਵਰਗਾ ਬੰਦਾ ਮੈਂ ਤਾਂ ਕਹੂੰਗਾ ਅਗਲੇ ਬੰਦੇ ਦੀ ਫਾਈਲ 'ਚ ਕਮੀ ਕੱਢੂਗਾ ਉਹ ਬਰਾਉਨ ਨੇ ਆ ਗਲਤੀ ਕਰਤੀ ਆ ਕਹਿੰਦੀ ਡਿਪਲੋਮੇ 'ਚ ਕੂਰਸੀ ਤੈਨੂੰ ਮੈਂ ਡਿਗਰੀ ਦਵਾਂ ਨਾ ਡੈਫੀਨਟਲੀ ਵੀ ਪਰ ਪਹਿਲੇ ਦਾ ਕਿਰ ਚੱਲਦਾ ਨਾ ਕਮਿਸ਼ਨ ਹੁੰਦੀ ਆ ਸੋ ਮੈਂ ਜਦੋਂ ਬੱਚਿਆਂ ਨੂੰ ਕਈ ਵਾਰੀ ਅਨਕਰੇਜ ਕਰਦਾ ਨਹੀਂ ਨਹੀਂ ਪਰਾ ਪੁੱਤ ਸਾਰਾ ਕੁਝ ਠੀਕ ਆ ਆਪਾਂ ਇੱਥੇ ਫਾਈਲ ਲਾਉਣੀ ਆ ਕਈ ਵਾਰੀ ਉਹ ਕਨਫਿਊਜ਼ ਹੁੰਦਾ ਕਿ ਯਾਰ ਇਹ ਤਾਂ ਗਲਤੀ ਕੱਢੀ ਨਹੀਂ ਤੇ ਮੈਂ ਹਮੇਸ਼ਾ ਵੀ ਕਹਿੰਦਾ ਹੁੰਦਾ ਦੁਕਾਨਦਾਰੀ ਅਗਲੇ ਨੂੰ ਨਿੰਦ ਗਈ ਹੀ ਜਿਹੜੀ ਦੁਕਾਨਦਾਰੀ ਚੱਲਦੀ ਆ ਪਰ ਅਸੀਂ ਹਮੇਸ਼ਾ ਇਹ ਤੋਂ ਉਲਟ ਚੱਲਦੇ ਆ ਸੋ ਇਸ ਲਈ ਮੈਨੂੰ ਵੀ ਪਤਾ ਐ ਇਸ ਲਈ ਬਹੁਤ ਸਾਰੇ ਮਾਰਕੀਟ ਦੇ ਬੱਚੇ ਲੱਖਾਂ ਰੁਪਏ ਆਪਣਾ ਮਤਲਬ ਹੀ ਖਰਾਬ ਕਰ ਚੁੱਕੇ ਆ ਜਾਂ ਉਹਨਾਂ ਦੀ ਰਿਫਿਊਜ਼ ਲਾਈਆਂ ਹਿੰਮਤ ਛੱਡ ਚੁੱਕੇ ਆ ਜਿਹੜੇ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਚੁੱਕੇ ਆ ਸਰ ਨਵੰਬਰ ਮੰਥ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੇ ਕੋਲ 7 ਬੱਚੇ ਆ ਓਨਲੀ ਫਾਈਲਿੰਗ ਦੇ ਜਿਹੜੇ ਸਾਡੇ ਕੋਲ ਪੀਪੀਆਰ ਲੱਗ ਗਏ ਜਿਨ੍ਹਾਂ ਦੀ ਮਤਲਬ ਕਿ ਆਫਰ ਲੈਟਰਾਂ ਰਿਫਿਊਜ਼ ਲਾਂ ਹੋ ਰਹੇ ਇੰਟੈਂਟ ਤੋਂ ਲੱਗੇ ਸੀ ਉਹ ਸਾਡੇ ਕੋਲ ਆਏ ਤੇ ਉਹ ਬੱਚੇ ਜਿਹੜੇ ਵੀਜ਼ਾ ਲੈਣ ਦੇ ਵਿੱਚ ਕੰਮ ਜਾ ਹੋਏ ਤੇ ਹਾਂ 7 ਜੋ ਮੈਂ ਵੀ ਦੱਸ ਦਵਾ ਬੱਚੇ ਮੇਰੇ 100% ਵੀਜ਼ਾ ਨਹੀਂ ਆ ਰਿਹਾ ਸੋ ਮੈਂ ਆਪਣੇ ਆਪ ਨੂੰ ਕਦੇ ਵੀ ਉਹ ਚੀਜ਼ ਨਹੀਂ ਕਰਦਾ ਬਟ ਹਾਂ ਅਸ ਵੇਲੇ ਜਿਹੜੇ ਕੇਸਸ ਜਿਹੜੇ ਹੈਗੇ ਆ ਸਿਰ ਜੇ ਇੱਕ ਮੈਂ ਪਰਸੈਂਟੇਜ ਵੀ ਵਰਡ ਅੱਜ ਜੇ ਬੋਲਣਾ ਚਾਹੂੰਗਾ ਤੇ 70% ਨੂੰ ਟੱਚ ਕਰ ਰਿਹਾ ਸਪਿਨਾਕਲ ਦਾ ਸਕਸੈਸ ਰੇਟ ਜਿਹੜਾ ਕੀ ਆ ਖਾਸ ਔਰਤੇ ਰਿਫਿਊਜ਼ ਹੋਏ ਬੱਚਿਆਂ ਦਾ ਰੀ ਅਪਲਾਈ ਕਰਕੇ ਜਿਹੜੇ ਕੀ ਪੀਪੀਆ ਲਿਆਂ ਦੇ ਵਿੱਚ ਬੱਚੇ ਜਿਹੜੇ ਕਾਮਯਾਬ ਹੋ ਰਹੇ ਆ ਸੋ ਇਸ ਲਈ ਮੈਂ ਹਰ ਬੱਚੇ ਨੂੰ ਕਹੂੰਗਾ ਲੱਗੇ ਰਹੋ ਹਿੰਮਤ ਨਾ ਜਿਹੜੀ ਕੀ ਬਿਲਕੁਲ ਛੱਡੋ ਗਿਵ ਅਪ ਨਾ ਕਰੋ ਤੇ کئی ਵਾਰੀ ਹੁੰਦਾ ਕਿ ਵੀਜ਼ਾ ਦੇ ਕੇ ਤਸੱਲੀ ਹੁੰਦਾ ਤੇ ਉਹਦੇ ਵਾਸਤੇ ਇੰਸਟਾਗ੍ਰam ਤੇ ਮੈਂ ਤਾਂ ਕਹੂੰਗਾ ਜਰੂਰ ਜਾ ਕੇ ਤੁਸੀਂ ਦੇਖੋ ਕੋਈ ਵੀ ਡਾਊਟ ਆ ਪਰਸਨਲੀ ਆ ਕੇ ਮਿਲੋ ਕੇਸ ਤੋਂ ਕੇਸ ਜਿਹੜੀ ਇੱਕ ਚੀਜ਼ਾਂ ਵੈਰੀ ਕਰਨਗੀਆਂ ਤੇ ਬਾਕੀ ਜੋ ਅਸੀਂ ਕਰ ਸਕਦੇ ਆ ਆਪਣੇ ਵੱਲੋਂ ਆਪਣੀ ਫੀਸ ਐਟ ਇਨੀਸ਼ੀਅਲ ਸਟੇਜ ਤੇ 1 ਰੁਪਿਆ ਵੀ ਤੁਹਾਡਾ ਮਤਲਬ ਕਿ ਜਿਹੜਾ ਪੈਸਾ ਵੀਜ਼ਾ ਨਹੀਂ ਹੁੰਦਾ ਸਾਡੇ ਕਰਨੀ ਜਾਂਦਾ ਬਾਕੀ ਹਾਂ ਜਿਹੜੇ ਸਰਕਾਰੀ ਖਰਚੇ ਐਮਬੈਸੀ ਫੀਸਾਂ ਜਾ ਕੋਈ ਕਾਲਜ ਯੂਨੀਵਰਸਿਟੀ ਡਿਡਕਸ਼ਨ ਕਰਦਾ ਉਹ ਤੁਹਾਨੂੰ ਪਤਾ ਹੋਣੀ ਹੀ ਆ ਜੋ ਵੀ ਪ੍ਰੋਸੈਸ ਜਿਹੜਾ ਹੈਗਾ ਪਰ ਤੁਹਾਡੇ ਵੀਜ਼ਾ ਨਾ ਇਹ ਤੇ ਸਾਡੇ ਘਰ ਜਿਹੜਾ ਕੋਈ ਪੈਸਾ ਨਹੀਂ ਜਾਂਦਾ ਜਿਹੜੀ ਕਮਿਟਮੈਂਟ ਦਿੰਦਾ ਸੋ ਇਸ ਲਈ ਬੱਚਿਆਂ ਨੂੰ ਮੈਂ ਕਹਾਂਗਾ ਆਪਣਾ ਪੈਸਾ ਕਿਸੇ ਦੇ ਹੱਤੋਂ ਖਰਾਬ ਕਰਨ ਦੀ بجائے ਇੱਕ ਵਾਰੀ ਜ਼ਰੂਰ ਆ ਕੇ ਮਿਲੋ ਦੈਨ ਫੈਸਲਾ ਲਾਓ ਤੂੰ ਖਾਸ ਤੌਰ ਤੇ ਓਨਲੀ ਫਾਈਲਿੰਗ ਮੈਂ ਬੱਚਿਆਂ ਨੂੰ ਕਹਿ ਰਿਹਾ ਕਿ ਅਸੀਂ ਬੱਚਿਆਂ ਨਾਲ ਉਹ ਵੀ ਸਟੈਂਡ ਪਿਛਲੇ ਸਮਿਆਂ ਤੋਂ ਵੀ ਕਰਦੇ ਆ ਰਹੇ ਹਾਂ ਸੋ ਜ਼ਰੂਰ ਆਪਣੀ ਕਿਸਮਤ ਅਜਮਾਓ ਆਪਣੇ ਪੇਪਰ ਦੀ ਆਪਣੀ ਜਿਹੜੀ ਕਿ ਫਾਈਲਿੰਗ ਦੀ ਪ੍ਰੈਜੈਂਟੇਸ਼ਨ ਤੇ ਹੋਰ ਉਹਨੂੰ ਬੈਟਰ ਤਰੀਕੇ ਨਾਲ ਕਰਕੇ ਤੁਸੀਂ ਜਿਹੜੇ ਵੀਜ਼ਾ ਜ਼ਰੂਰ ਲੈ ਸਕਦੇ ਆ ਤੇ ਅੱਜ ਮੈਂ ਨਾ ਇੱਕ ਲਾਸ ਸੇ ਦੇ ਵਿੱਚ ਜਾਂਦੇ ਜਾਂਦੇ ਇੱਕ ਹੋਰ ਕਮਿਟਮੈਂਟ ਤੁਹਾ నాలెજ والی ਗੱਲ ਕਹਦੇ ਹੋ ਜਿਹੜੀ ਹੁਣ ਰਿਫਿਊਜ਼ਲ ਲੈਟਰ ਆ ਨਾ ਹੁਣ ਕੈਨੇਡਾ ਦੀ ਓ ਰਿਫਿਊਜ਼ਲ ਲੈਟਰ ਨਹੀਂ ਰਹੀ ਜੋ ਪਿਛਲੇ ਸਮੇਂ ਚ ਆਉਂਦੀ ਸੀ ਕਾਪੀ ਪੇਸ ਵਾਲੀ ਜਰਦਰ ਮੈਂ ਕਰੂੰਗਾ ਹਣਾ ਆ ਵੀ ਰਹੀ ਹੈ ਪਰ 70% ਜਿਹੜੀ ਕਿ ਚੇਂਜ ਹੋ ਚੁੱਕੀ ਆ ਜਿਹਦੇ ਚ ਕਿ ਕੱਲਾ ਕੱਲਾ ਪੁਆਇੰਟ ਤੁਹਾਡੀ ਫਾਈਲ ਤੇ ਦੱਸ ਕੇ ਕਿ ਹਾਂ ਵੀ ਤੇਰੀ ਫਾਈਲ 'ਚ ਇਹ ਕਮੀਆਂ ਆ ਆ ਇਦਾਂ ਕਮੀਆਂ ਆ ਤੇ ਮੈਨੂੰ ਲੱਗਦਾ ਕਿ ਜਦੋਂ ਇਦਾਂ ਹੋਣਾ ਸ਼ੁਰੂ ਹੋ ਰਿਹਾ ਹੈ ਨਾ ਤਾਂ ਵੀਜ਼ਾ ਲੈਣਾ ਜਿਹੜੀ ਉਮੀਦਾਂ ਵਧ ਜਾਂਦੀਆਂ ਜੇ ਤੁਸੀਂ ਉਹ ਉਸ ਕੱਲੇ ਕੱਲੇ ਪੁਆਇੰਟ ਦਾ ਜਵਾਬ ਦੇ ਰਹੇ ਤੇ ਅੱਜ ਮੈਂ ਸਾਰੇ ਆਪਣੇ ਪ੍ਰੋਸੈਸ ਦਾ ਜੇ ਅਸੀਂ ਐਸ ਵੇਲੇ ਪੰਜਾਬ ਦੇ ਵਿੱਚ ਮੈਕਸਿਮਮ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਜਿਹੜੇ ਹੋ ਰਹੇ ਆ ਉਹਦਾ ਤੁਹਾਨੂੰ ਅੱਜ ਮੈਂ ਤੁਹਾਨੂੰ ਜਿਹੜਾ ਰਾਮਬਾਨ ਵੀ ਦੱਸਦਾ ਉਹਦਾ ਹੱਲ ਵੀ ਦੱਸਦਾ ਕਿ ਕਿੱਦਾਂ ਤੁਸੀਂ ਲੈ ਰਹੇ ਆ ਕਿ ਬਰੀਕੀ ਦੇ ਵਿੱਚ ਹਰ ਫਾਈਲ ਤੇ ਮਿਹਨਤ ਕਰਦੇ ਆ ਦੂਜੀ ਗੱਲ ਆ ਪੈਸੇ ਵੀ ਨਹੀਂ ਚਾਰਜ ਕਰ ਰਿਹਾ ਸੋ ਜੇ ਗਾਗਨ ਨੂੰ ਲੱਗੇ ਆਪਣੀ ਲੋੜ ਨੂੰ ਮਿਹਨਤ ਕਰਦੇ ਆ ਕਿਉਂਕਿ ਐਂਡ ਆਫ ਦਾ ਡੇ ਮੈਨੂੰ ਵੀ ਇਹ ਚੀਜ਼ ਦਾ ਪਤਾ ਜਿੰਨੀਆਂ ਮਰਜ਼ੀ ਅਸੀਂ ਸਾਫ਼ ਗੱਲਾਂ ਕਰ ਲਵੇ ਸਾਡਾ ਵੀ ਕਾਰੋਬਾਰ ਜਿਹੜਾ ਨਾ ਵੀਜ਼ੇ ਨਾਲ ਹੀ ਚੱਲਦਾ ਹੈ ਬਿਲਕੁਲ ਠੀਕ ਹੈ ਜੀ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ ਤਿਰਤ ਜੀ ਨੇ 8557885578 ਇਸ ਨੰਬਰ ਤੇ ਸੰਪਰਕ ਕਰੋ ਤਿਰਤ ਜੀ ਦੇ ਨਾਲ ਸਲਾਮ ਮਸ਼ਵਰਾ ਕਰੋ ਕੋਈ ਮਨ ਚ ਵਹਿਮ ਹੈ ਕਨਫਿਊਜ਼ਨ ਹੈ ਉਹ ਦੂਰ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ ਸੋ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਥੈਂਕ ਯੂ ਸੋਮਾ